ਮੈਂ ਵੀਡੀਓ ਇੱਕ ਰਿਲੀਜ਼ ਕਰ ਰਿਹਾ ਤੁਹਾਡੇ ਕੋਲ। ਸੁਖਬੀਰ ਜੀ ਸਾਹਮਣੇ ਬੈਠੇ ਆ, ਜਿੱਥੇ ਲੋਕ ਆਪਦੇ ਅਹ, ਪੈਰ ਧੋਂਦੇ ਨੇ। ਸਾਹਮਣੇ ਸੁਖਬੀਰ ਜੀ ਬੈਠੇ ਆ, ਹਰਪਾਲ ਔਰ ਨਰਾਇਣ ਚੌੜਾ are in deep discussion. I am now releasing that video. ਇੱਕ S this S P, blue eyed boy of the Punjab Police, Gaurav Yadav, what the hell is he doing discussing with an I S I agent, with some a terrorist, anti-national element who works against India, who works for Pakistan? What is the officer in the police uniform doing discussing with him? Now see that video footage. This is of third December at ten o'clock. Now this is a serious discussion going on.
ਪਹਿਲਾਂ ਫੋਟੋਆਂ ਕਰਾ ਦਿਓ। ਆ ਫੋਟੋਆਂ ਡਿਸਕਸ ਕਰਦਾ, ਫਿਰ ਵੀਡੀਓ ਪਿੱਛੇ ਕੱਢੀ। ਆ ਫੋਟੋ ਦੋਨੋਂ ਖੜੇ।
ਆ ਖੜੇ ਜੀ ਦੋਵੇਂ।
ਤਿੰਨ ਦਸੰਬਰ।
Light grey, light beige sweater, light blue turban, ਆ ਉਹੀ ਰੰਧਾਵਾ ਸਾਹਿਬ। I'm going to share the video with you.
Brief ਕਰ ਰਿਹਾ।
ਆ ਬਰੀਫ, ਇੱਕ ਦੂਜੇ ਦੀ ਬਰੀਫਿੰਗ ਚੱਲ ਰਹੀ ਹੈ। ਇਹਨੂੰ ਚਲਾ, ਵੀਡੀਓ ਚਲਾ। I'm going to send everything to you. ਆ ਲਓ ਜੀ, ਆ ਆ ਰਹੇ ਆ ਜੀ ਦੋਵੇਂ ਹੁਣ। ਆ ਆ ਰਿਹਾ ਐਸਪੀ ਰੰਧਾਵਾ, ਮੈਂ ਸਾਰੀ ਟਵੀਟ ਹੁਣੇ। ਆ ਆ ਰਿਹਾ ਨਰੈਣ ਸਿੰਘ ਚੌੜਾ। This is after the meeting there. Now they come and start discussing here. Here they are talking to each other and walking. ਇਹ ਉਹਦੇ ਹੱਥ ਵੀ ਲਾਉਂਦਾ ਹੈ ਡੱਬ ਵਾਲੇ ਪਾਸੇ। ਆ ਹੁਣ ਗੱਲ ਕਰ ਰਹੇ। ਇੱਕ ਦਿਨ ਪਹਿਲਾਂ ਦਾ, ਜਿਸ ਦਿਨ ਪਹਿਲੇ ਦਿਨ ਮਿਲੇ ਉਸ ਤੋਂ। ਹਾਂਜੀ ਹਾਂਜੀ ਆ ਹੁਣ ਆ ਆ ਆ ਹੁਣ ਗੱਲ ਕਰਦੇ ਕਰਦੇ ਜਾ ਰਹੇ ਆ। ਆ ਫੇਰ ਹੱਥ ਮਿਲਾ ਰਹੇ ਆ, ਫੇਰ ਗੱਲ ਕਰ ਰਹੇ ਆ। Look at the closeness, look at the proximity. ਆ ਹੁਣ ਗਏ। ਇਹਨੇ ਹੁਣ ਵੀ ਕਿਉਂ ਨਹੀਂ ਫੜਿਆ ਜੀ ਇਹਨੂੰ? ਇਹ ਕਿਸ ਗੱਲ ਦੀ ਉਡੀਕ ਕਰ ਰਿਹਾ ਸੀ ਕਿ ਜਦ ਤੱਕ ਇਹ ਸੁਖਬੀਰ ਜੀ ਨੂੰ ਮਾਰ ਨਹੀਂ ਦਿੰਦਾ, ਮੈਂ ਫੜਨਾ ਨਹੀਂ ਇਹਨੂੰ? How can this person not be arrested? ਇਹਨੂੰ ਇਮੀਡੀਏਟਲੀ ਕਸਟਡੀ ਚ ਲਓ। ਔਰ ਇਹਦੇ ਨਾਲ ਹੀ ਭਗਵੰਤ ਮਾਨ ਦੀ ਕਨਸਪੀਰੇਸੀ ਔਰ ਉਹਦੀ ਪੁਲਿਸ ਦੀ ਕਨਸਪੀਰੇਸੀ ਕਿ how they were trying to eliminate Sukhbir Singh Badal ਬਾਹਰ ਨਿਕਲ ਕੇ ਆ ਜੂਗੀ ਹੁਣ। ਇਹ ਦਿੱਲੀ ਇਲੈਕਸ਼ਨ ਜਿੱਤਣ ਦੀ ਤਾਂ ਕੋਈ ਸ਼ਰਾਰਤ ਨਹੀਂ ਚੱਲ ਰਹੀ ਸੀ, ਮਤਲਬ ਐਡਾ ਖਤਰਨਾਕ ਕੰਮ ਪੈਦਾ ਕਰਤਾ। ਇੱਕ ਡਰੈਡਡ ਟੈਰਰਿਸਟ ਨਾਲ, ਜਿਹਦੇ ਕੋਲ ਆਰਡੀਐਕਸ ਤੇ ਕੀ ਕੁਝ ਨਹੀਂ ਰਿਕਵਰ ਹੋਇਆ ਹੋਵੇ, ਆਈਐਸਆਈ ਨੂੰ ਮਿਲਦਾ ਹੋਵੇ, ਕੰਮ ਕਰਦਾ ਹੋਵੇ, ਪਰਸਨ ਇਨ ਯੂਨੀਫਾਰਮ, ਇਹ ਉਹਨੂੰ ਬਾਰ-ਬਾਰ ਕਿਉਂ ਮਿਲ ਰਿਹਾ? Why is he meeting him? Gaurav Yadav has a lot to answer and a lot to explain to this people of this country now.